ਉਹ ਰਾਜੂ ਬਣਾ ਚੁੱਕੀ ਸੇਵੀਆਂ।
ਮੈਂ ਕਿਹਾ
ਤੇ ਹੁਣ
ਫੋਨ ਚੱਕਦਾ ਕਿਉਂ ਨਹੀਂ?
ਫੋਨ ਤਾਂ ਕੀ ਪਤਾ। ਤੇ ਰਾਜੂ ਨੇ ਬਣਾ ਚੁੱਕੀ ਸੇਵੀਆਂ, ਹੁਣ ਲਿਆਉਂਦੀ ਆ ਰਾਜੂ ਪਾ ਕੇ। ਤੇ ਲੜਦੀ ਸੀ, ਕਹਿੰਦੀ ਮੈਂ ਖਵਾਉਂਦੀ ਨਹੀਂ ਸੇਵੀਆਂ ਕਿਸੇ ਨੂੰ ਹੋਰ। ਲਿਆਵੇਂਗੀ ਕਿ ਇਹ ਰਾਜੂ?
ਦਿੰਨੀ ਆ।
ਲਿਆ, ਲਿਆ ਫਿਰ। ਲਿਆ। ਜਾ ਆ, ਜਾ ਆ।
ਮੇਰੇ ਨਾਲ ਲੜ ਕੇ ਭਾਈ ਸੇਵੀਆਂ ਹੁਣ ਖਾ ਰਹੇ ਹੈ।
ਹਾਂ।
ਪਹਿਲਾਂ ਤਾਂ ਮੇਰੇ ਨਾਲ ਲੜੇ ਇਹ ਧਰਨ ਪਿੱਛੇ।
ਅੱਛਾ ਜੀ।
ਵੀ ਸੇਵੀਆਂ ਕਿਉਂ ਬਣਾਉਣੀਆਂ।
ਹਾਂ।
ਆਹ ਪਈਆਂ ਪਾਪਾ, ਚੱਕ ਲਾ।
ਹਾਂਜੀ।
ਤੇ ਜੇ ਹੁਣ ਮੈਂ ਬਣਾ ਲਈਆਂ ਤੇ ਹੁਣ ਖਾਣ ਨੂੰ ਤਿਆਰ ਨੇ।
ਆਹ ਦੇਖੋ ਵੀਰੇ ਯਾਰ, ਬਣਾ ਲਈਆਂ ਰਾਜੂ ਨੇ ਸੇਵੀਆਂ, ਪਾਪੇ ਦੀਆਂ ਆਹ ਪਈਆਂ। ਤੇ ਰਾਜੂ ਲਿਆਈ ਵੱਡਾ ਡੋਂਗਾ ਭਰ ਕੇ ਆਪਦਾ।
ਮੈਂ ਆ ਲਈ ਆ ਬਈ ਡੋਂਗੇ ਚ ਪਾ ਕੇ। ਆ ਸਹੀ।
ਹਾਂ, ਸੇਵੀਆਂ। ਤੇ ਬਾਈ ਯਾਰ, ਵੀਡੀਓ ਨੂੰ ਇਹਦੇ ਨੂੰ ਦੱਬ ਕੇ ਲਾਈਕ ਸ਼ੇਅਰ ਜ਼ਰੂਰ ਕਰਿਓ। ਕਿਉਂ? ਸੇਵੀਆਂ ਦੀ ਅੱਜ ਬਾਹਲੀ ਸ਼ੌਕੀਨ ਉੱਠ ਖੜੀ ਕੇ ਰਹੀ। ਇੱਕੋ ਦਮ ਹੀ ਉਹ ਹੋ ਗਿਆ, ਸੇਵੀਆਂ ਖਾਣੀਆਂ ਹੀ ਖਾਣੀਆਂ ਜੀਭ ਨੇ ਰਾਜੂ ਦੀ ਨੇ। ਕਿਉਂ ਜੀਭ ਮੰਗਦੀ ਆ।
ਲੈ ਬਾਈ, ਖਾ ਲਓ। ਖਾ ਲਓ ਵੀਰਾ, ਸੇਵੀਆਂ ਭੈਣ ਨੇ ਬਣਾਈਆਂ ਤੁਹਾਡੀ ਨੇ, ਖਾ ਲਓ।
ਪਾਪੇ ਨੇ ਲਾ ਰੱਖਿਆ ਜਰਦਾ ਕਹਿੰਦਾ।
ਲੈ ਠਾਰ ਕੇ ਦਿੰਨੀ ਆ ਵੀਰਾ, ਖਾ ਲਓ। ਠਾਰ ਕੇ ਦਿੰਨੀ ਆ ਭਰਾਵਾ, ਖਾ ਲਓ।
ਅੱਛਾ, ਅੱਛਾ। ਇਹ ਹਿੰਦੀ ਚ ਸਵਈਆਂ ਬੋਲਦੇ, ਸਵਈਆਂ ਕੀ ਕਹਿੰਦੇ
ਪਤਾ ਨਹੀਂ, ਤੂੰ ਪੱਖਾ ਲਾ ਕੇ ਆ ਜਿਹੜੀਆਂ ਠਰਨ।
ਅੱਛਾ।
ਹਾਂ।
ਸਵਈਆਂ ਬਣਾ ਲਈਆਂ ਭਰਾਵੋ। ਹਿੰਡ ਕਹਿੰਦੇ ਨਹੀਂ ਹੁੰਦੇ, ਤੀਵੀਂ ਦੀ ਹਿੰਡ ਤੇ ਜਵਾਕ ਦੀ ਹਿੰਡ ਇੱਕ ਬਰੋਬਰ ਹੁੰਦੀ ਹੈ। ਪੱਖਾ ਲਵਾ ਲਿਆ ਰਾਜੂ ਨੇ ਤੇ ਕਹਿੰਦੀ ਹੁਣ ਠਾਰ ਠਾਰ ਖਾਊਂਗੀ। ਬਾਈ ਬਣ ਕੇ ਦੱਬ ਕੇ ਵੀਡੀਓ ਨੂੰ ਸ਼ੇਅਰ ਲਾਈਕ ਕਰ ਦਿਓ। ਜਿਹੜੇ ਨਵੇਂ ਆ ਚੈਨਲ ਨਾਲ ਜੁੜ ਕੇ ਤੇ ਭਰਾ ਬਣ ਕੇ ਦੱਬ ਕੇ ਵੀਡੀਓ ਨੂੰ ਸ਼ੇਅਰ ਲਾਈਕ। ਹੈਂ? ਇੱਕ ਰਾਜੂ ਕੋਲੇ ਬਾਹਲੀਆਂ ਕੀੜੀਆਂ ਚੜ੍ਹਦੀਆਂ ਬਾਈ। ਲੈ ਠਾਰ ਲਈਆਂ, ਪਾਪੇ ਦੀਆਂ ਆ ਪਈਆਂ, ਦਵਾਈ ਲੈਨੇ ਆ, ਪਹਿਲਾਂ ਦਵਾਈ ਲੈ ਲਈਏ ਹਨਾ, ਫੇਰ ਸੇਵਈਆਂ ਖਾ ਲਈਏ। ਸੇਵੀਆਂ।
ਭਾਈ ਜੀਭ ਤਾਂ ਇਹਦੀ ਵੀ ਮੂਤਦੀ ਸੀ, ਇਹ ਕਿਹੜੀ ਗੱਲ ਆ ਵੀ ਨਾ ਮੂਤਦੀ ਹੋਵੇ। ਉਧਰ ਤਾਂ ਚੰਗੀ ਜਿਹੀ ਬਣਾਤੀ ਬਾਈ ਮੈਂ ਦਾਲ ਆਲੂ ਬੈਂਗਣਾਂ ਦੀ।
ਅੱਛਾ।
ਫਿਰ ਇਹ ਤੋਂ ਜਰੀਆਂ ਨਹੀਂ ਹੋਇਆ, ਕਹਿੰਦਾ ਰੋਟੀਆਂ ਵੀ ਪਕਾ ਨਾਲ।
ਅੱਛਾ।
ਵੀ ਸੇਵੀਆਂ ਤਾਂ ਫੇਰ ਦੇਖਾਂਗੇ, ਪਹਿਲਾਂ ਰੋਟੀਆਂ ਪਕਾ।
ਦਾਲ ਕਰਾਰੀ ਵਾਲੀ ਬਣਦੀ ਆ ਨਾ ਆਲੂ ਬੈਂਗਣੀਆਂ, ਤੇਲ ਤੂਲ ਪਾ ਕੇ ਵਧੀਆ ਤੜਕਾ ਲਾਉਣਾ ਹੋਵੇ।
ਸੁੱਕੀਆਂ ਜਿਹੀਆਂ ਭੁੰਨਦੀਆਂ ਬਾਈ ਮੈਂ ਪਹਿਲਾਂ ਤੇਲ 'ਚ।
ਹਾਂ।
ਲੈ ਦਵਾਈ ਦੇ।
ਜਰੀਆਂ ਨਹੀਂ।
ਦਵਾਈ ਦੇਣਾ ਇਹਨਾਂ ਨੂੰ। ਇੱਕ ਮਿੰਟ।
ਜਰੀਆਂ ਨਹੀਂ ਹੁੰਦੀਆਂ ਭਰਾਵਾ।
ਅੱਛਾ, ਕੀ ਕਹਿਣਾ ਚਾਹੁੰਦੀ ਆ ਬਾਈਆਂ ਨੂੰ ਤੂੰ?
ਬਾਈਆਂ ਤਾਂ ਮੈਂ ਹੀ ਕਹਿੰਦੀ ਆ ਬਾਈ ਮੇਰਾ, ਬਾਈ ਮੇਰਾ ਨਾ ਤਾਂ ਸੇਵੀਆਂ ਪਿੱਛੇ ਜੱਬ ਪੈ ਗਿਆ ਸੀਗਾ।
ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ ਬਾਈ।